ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ? ਠੀਕ ਠਾਕ ਸਾਰੇ? ਤੇ ਹਾਂਜੀ, ਤੇ ਫਾਈਨਲੀ ਚੱਲੇ ਆ ਜੀ ਆਪਾਂ ਸਰਹੰਦ। ਸਾਰੇ ਜਣੇ ਆਪਣੇ ਪਿੰਡ ਦੇ ਯਾਰ ਦੋਸਤ ਨੌਜਵਾਨ ਵੀ ਸਾਰੇ ਚੱਲੇ ਆ ਜੀ। ਪਹਿਲੀ ਵਾਰੀ ਚੱਲੇ ਆ ਜੀ ਆਪਾਂ, ਅੱਜ ਦਰਸ਼ਨ ਕਰਦੇ ਆ ਤੇ ਆਓ ਤੁਹਾਨੂੰ ਮਿਲਾਉਂਦੇ ਆ ਆਪਣੇ ਸਾਰੇ ਯਾਰਾਂ ਦੋਸਤਾਂ ਨਾਲ ਤੇ ਪਿੰਡ ਦੇ। ਬਾਕੀ ਸਟੇਸ਼ਨ ਤੇ ਖੜੇ ਆ ਬਾਬਾ ਜੀ ਤੇ ਆਓ ਖਲੋਤੇ ਆ ਆਪਣੇ ਪਿੰਡ ਦੇ। ਯੋ ਇਹ ਆ ਜੀ ਆਪਣੇ ਸਾਰੇ ਪਿੰਡ ਦੇ ਨੌਜਵਾਨ ਵੀਰ ਆਪਣੇ ਨਾਲ ਚੱਲੇ ਅੱਜ ਸਾਰੇ। ਤੇ ਅੱਜ ਜਾਂਦੇ ਆ ਜੀ ਸਾਰੇ। ਤੇ ਅੱਜ ਪਿੰਡ ਦੇ ਸਾਰੇ ਨੌਜਵਾਨ ਵੀ ਚੱਲੇ ਆ ਜੀ ਸਰਹੰਦ ਦਰਸ਼ਨ ਕਰਨ। ਤੇ ਚਲੋ ਮਿਲਦੇ ਆ। ਲਓ ਤੇ ਪਹਿਲੀ ਸੇਵਾ ਆ ਗਈ ਆ ਜੀ, ਕਹਿੰਦੇ ਬਦਾਮ ਵਾਲੇ ਦੁੱਧ ਦੀ ਸੇਵਾ। ਤੇ ਬਹੁਤ ਵਧੀਆ ਦੁੱਧ ਦੀ ਸੇਵਾ ਆ ਗਈ ਆ ਪਹਿਲੀ। ਹੁਣ ਦੁੱਧ ਸਾਰੇ ਪੀਂਦੇ ਆ ਬਦਾਮ ਵਾਲਾ। ਓਏ ਹੋਏ, ਗਰਮਾ ਗਰਮ ਬਦਾਮ ਵਾਲਾ ਦੁੱਧ ਪੀਂਦੇ ਆ ਸਾਰੇ। ਤੇ ਫਿਰ ਆਪਣੀ ਯਾਤਰਾ ਸਟਾਰਟ ਕਰਾਂਗੇ। ਤੇ ਆ ਥੋੜਾ ਲੱਭ ਗਿਆ, ਲੱਭ ਗਿਆ ਭਰਾਵਾ, ਤੈਨੂੰ ਲੱਭ ਲੱਭ ਥੱਕ ਗਏ ਅਸੀਂ।
ਆਪਣੀ ਗਲਾਸੀ ਭਰ ਲਾ, ਬਾਕੀ ਉਹ ਚ ਪਾ ਲਿਆ। ਮੈਨੂੰ ਦੱਸ ਕੇ ਨਹੀਂ ਗਿਆ। ਮੈਂ ਤੇ ਪਛਤਾਉਣ ਡਿਆ ਜ਼ਿੰਮੇਵਾਰੀ
ਕਾਦੀਆਂ ਤੇ ਬੈਠੇ ਆ ਜੀ। ਬੱਸ ਦੀ ਉਹ ਬੱਸ ਕਹਿੰਦੇ ਆ, ਟ੍ਰੇਨ ਦੀ ਵੇਟ ਕਰਨ ਡੇ ਆ। ਯਾਰ ਤੁਸੀਂ ਧੱਕਾ ਕਰਕੇ 11:30 ਲੈ ਜੇ, 12:30 ਟ੍ਰੇਨ ਆਉਣੀ ਸੀ।
ਵੀਰ, ਹੁਣ ਅਸੀਂ ਕੀ ਕਰੀਏ?
12:30।
ਆਹੋ।
ਹੁਣ ਟ੍ਰੇਨ ਨੇ ਧੱਕਾ ਕੀਤਾ, ਅਸੀਂ ਨਹੀਂ ਕੀਤਾ।
ਭਾਜੀ ਆ ਵੇਖੋ, ਅਸੀਂ ਤੇ ਵੇਖ ਵੇਖ ਥੱਕ ਕੇ ਮੈਨੂੰ ਲੱਗਦਾ ਕੁੱਤਿਆਂ ਨੇ ਧਰਨਾ ਲਾ ਲਿਆ ਰਾਹ ਚ। ਵੇਖੋ, ਆਓ ਕੋਲੇ ਫੇਰ ਚੱਲਦੇ ਆ। ਫਾਈਨਲ ਮਿੱਤਰੋ, ਟ੍ਰੇਨ ਆ ਗਈ ਹੈ ਜੀ ਆਪਣੇ ਕਾਦੀਆਂ ਸ਼ਹਿਰ ਦੇ ਵਿੱਚ। ਇੰਤਜ਼ਾਰ ਦੀ ਘੜੀਆਂ ਖਤਮ ਹੋਈ ਤੇ ਆਪਣੇ ਸਾਰੇ ਉਹ ਵੇਖੋ ਨੌਜਵਾਨਾਂ ਨੇ ਪਾ ਲਈਆਂ ਕਿੱਟਾਂ ਮੋਢੇ। ਹੁਣ ਚੱਲਦੇ ਆ ਭਰਾਵਾ, ਟਾਈਮ ਸਿਰ ਜਾਇਆ ਹੁੰਦਾ। ਤੇ ਆ ਗਈ ਆ ਤੇ ਚਲੋ ਹੁਣ ਬੈਠੇ ਆ, ਸੀਟਾਂ ਚੱਲਦੇ ਆ।
ਏਸੀ ਡੱਬੇ
ਆਹ ਵੇਖੋ, ਏਸੀ ਡੱਬੇ ਆ ਗਏ ਆਪਣੇ। ਤੇ ਚਲੋ ਹੁਣ ਚੱਲਦੇ ਆ।
ਬਾਕੀ ਤੁਸੀਂ ਵੇਖ ਸਕਦੇ ਹੋ ਸਾਰਾ ਕੇਬਨ ਹੀ ਆਪਣਾ ਵਾ, ਕਿਉਂ ਭਾਜੀ?
ਬਾਬਾ ਜੀ ਨੇ ਟਿਕਟਾਂ ਲੈਣ ਦੀਆਂ ਵਾ ਤੇ ਬਾਕੀ ਲੈਣ ਵਾਈ ਸਾਰਾ ਹੀ। ਤੇ ਬਾਕੀ ਤੁਹਾਨੂੰ ਪਤਾ ਪਿੰਡ ਦੇ ਮੁੰਡੇ ਜਿਮ ਲਾਉਣ ਦੇ ਵਿੱਚ ਮਨੀ ਰੁਪੀਸ ਓਏ। ਤੇ ਬਸ ਆ ਸਾਰਾ ਡਿਪਾਰਟਮੈਂਟ ਆਪਣਾ ਹੀ ਅੱਜ ਆ ਪੂਰਾ ਸਾਫ ਵੇਖੋ, ਕੋਈ ਡੋਡੀ ਦਾ ਕੋਈ ਖਲਾਰਾ ਨਹੀਂ।
ਡੋਰੀਆਂ ਦੀ ਸੀਟਾਂ ਲੱਭਣ ਹੀ ਨਹੀਂ ਡੇ।
ਕਿਉਂ ਬ੍ਰਦਰ? ਹਾਂ, ਬਾਕੀ ਪ੍ਰਾਈਵੇਟ ਵਾ, ਹਰ ਇੱਕ ਚੀਜ਼ ਵਿੱਚ ਅਵੇਲੇਬਲ ਆ, ਜਿਵੇਂ ਕਿ ਬਾਥਰੂਮ ਤੱਕ ਅਵੇਲੇਬਲ ਆ ਆਪਣੇ ਡੱਬੇ ਦੇ ਵਿੱਚ। ਹਾਂ, ਹਰ ਇੱਕ ਚੀਜ਼ ਆਪਾਂ ਅਵੇਲੇਬਲ ਕਰਾਈ ਆ। You know ਸ਼ੁਰੂ ਤੋਂ ਪਹਿਲਾਂ ਹੀ, ਸ਼ੁਰੂ ਤੁਹਾਨੂੰ ਪਤਾ ਵਾ, ਵਧੀਆ ਕੰਮ ਹੀ ਕੀਤੇ। ਹਾਂ, ਵਧੀਆ ਕੰਮ ਹੀ ਕੀਤੇ ਆ। ਕਿਉਂ ਵਧੀਆ ਕੰਮ ਹੀ ਕੀਤੇ ਆ? ਵਧੀਆ। ਲਓ ਤੇ ਮਿੱਤਰੋ, ਟ੍ਰੇਨ ਜਿਹੜੀ ਤੁਰ ਪਈ ਆ ਤੇ ਹੁਣ ਬਸ ਆਪਣਾ ਗਰੁੱਪ ਪ੍ਰਾਈਵੇਟ ਡੱਬਾ ਆਪਣਾ ਮਿਲ ਗਿਆ ਵਾ, ਬੈਠੇ ਸਾਰੇ
ਉਹ ਨਹੀਂ
ਆ।
ਨਹੀਂ, ਸਮਾਨ ਵੀਰੇ ਬਹੁਤ ਕੀਮਤੀ ਆ ਉੱਥੇ।
ਉਹ ਖਰਾਰ ਦੇ। ਤੇ ਚਲੋ ਬਾਕੀ ਤੁਹਾਨੂੰ ਮਿਲਦੇ ਆ, ਨਾਲੋਂ ਨਾਲ ਅਪਡੇਟ ਕਰੀ ਜਾਂਦੇ ਆ। ਟ੍ਰੇਨ ਕਹਿੰਦੇ ਮੁੰਡੇ ਬਹਿ ਗਏ ਆ,
ਫੇਰ ਰੋਕੀ ਜੇ ਭਾਜੀ, ਇਦਾਂ ਨਾ ਕਿਆ ਕਰੋ।
ਫੇਰ ਹੋ ਗਈ, ਫੇਰ ਇਦਾਂ ਨਾ ਕਰੋ ਤੁਸੀਂ।
ਉਹ ਬੈਠੇ ਆ ਸਾਰਾ VIP
ਰਾਮਪੁਰਾ ਸਟੇਸ਼ਨ ਆ ਗਿਆ।
ਹੁਣ DAV
department. DAV ਦੀ ਫੁੱਲ ਫਾਰਮ
ਡਗਰੋ ਅੰਦਰ ਵੜੋ।
DAV।
ਏਦਾਂ ਹੱਸਦੇ ਖੇਡਦੇ ਨਾਲ ਆਪਾਂ ਪਹੁੰਚ ਜਾਣਾ ਵਾ। ਤੇ ਬਸ ਆਪਾਂ ਨੂੰ ਲੈਣ ਆਈ ਗੱਡੀ ਕੱਲੀ, ਬਾਕੀ ਵੇਖ ਲਓ ਖਾਲੀ ਆ।
ਡੀ ਡੰਗਰ, ਏ ਅੰਦਰ ਤੇ ਵੀ ਵਾਰੋ।
ਹਾਂ ਵਾਹ,
ਇੱਥੇ ਬਹੁਤ ਸੰਗ ਵੇਖ ਛੜਿਆ ਸੀ।
ਉਹ ਤੇ ਵੀਰ ਆਪਣੇ ਵਿਊ ਵੇਖਣ ਡੇ ਆ ਬਾਹਰ ਦਾ, you know ਸ਼ੁਰੂ ਤੋਂ ਆਪਣਾ ਆਪਣੇ ਬਰੈਂਪਟਨ ਚ ਹੈ ਨਹੀਂ ਨਾ ਏਦਾਂ।
ਬਰਾਊਨ ਸਰੀ ਜੂਨੀਅਰ।
ਓ ਯਾ, ਸ਼ੁਰੂ ਤੋਂ ਪੰਜਾਬ ਦੀ ਕੋਈ ਵਾਈਬ ਹੀ ਅਲੱਗ ਵਾ, ਆਪਣੇ ਉੱਧਰ ਮਾਸਾ ਵੀ ਨਹੀਂ ਨਾ, ਖੇਤ ਖੂਤ ਗ੍ਰੀਨਰੀ ਹੈ ਹੀ ਨਹੀਂ ਉੱਥੇ, ਬਿਲਡਿੰਗਾਂ ਹੀ ਲੱਭਦੀਆਂ ਚਾਰੇ ਪਾਸੇ।
ਗ੍ਰੀਨਰੀ ਚੈੱਕ ਕਰੋ, ਗ੍ਰੀਨਰੀ।
ਗ੍ਰੀਨਰੀ ਵੈਰੀ ਵੈਰੀ ਬਹੁਤ ਵਧੀਆ। ਤੇ ਬਾਕੀ ਬੈਠੇ ਆ ਆਪਣੀ ਸੰਗਤ ਸਾਰੀ ਪ੍ਰਾਈਵੇਟ ਅਪਾਰਟਮੈਂਟ 'ਚ। ਵਾਕਿਆ ਹੀ ਸਹੀ ਗੱਲ ਆ ਯਾਰ। ਤੇ ਬਸ ਬਾਕੀ ਚੱਲਦੇ ਆ। ਲਓ ਤੇ ਪਹਿਲਾ ਸਟੇਸ਼ਨ ਆ ਗਿਆ ਬਟਾਲਾ, ਤੇ ਸਟੇਸ਼ਨ ਆ ਗਿਆ, ਮਸਾਂ ਹੀ ਪਹੁੰਚੇ ਕਿਤੇ ਬਟਾਲੇ ਸਟੇਸ਼ਨ ਤੇ।
ਸਟੇਸ਼ਨ ਆ ਗਿਆ ਆਪਣਾ ਵੀਰੇ।
ਵਾਹ, ਲਓ ਬਟਾਲੇ ਬਟਾਲੇ, ਵਾਕਿਆ ਸਹੀ ਗੱਲ। ਉਤਰੋ ਉਤਰੋ ਯਾਰ, ਲੱਕ ਲੁੱਕ ਸਿੱਧੇ ਕਰੀਏ ਬਾਬਾ, ਥੱਕ ਕੇ ਬਹਿ ਯਾਰ, ਮਹਾ ਸਟੇਸ਼ਨ ਆਇਆ।
ਚਿੱਟਾ ਲਾ ਕੇ ਨਾਨਕਾ ਆਇਆ ਨਾਨਕਾ ਆਇਆ।
ਹਾਂ, ਜਾ ਕੇ ਸਾਰੇ ਬਹਿ ਗਏ ਆਪਣੇ ਸਾਰੇ ਜਨਤਾ। ਨਾਨਾਂ ਦਾ ਆਰਡਰ ਦੇ ਦਿੱਤਾ ਔਰ ਇਧਰੋਂ ਬਣਦੇ ਆ ਨਾਨ ਤੇ ਛਕਦੇ ਆ ਜੀ, ਤੇ ਫਿਰ ਆਪਣੀ ਯਾਤਰਾ ਸਟਾਰਟ ਕਰਦੇ। ਭੁੱਖ ਬੜੀ ਲੱਗ ਗਈ ਆ ਨਾ, ਸੱਚੀ ਗੱਲ ਆ।
ਉਹ ਫਿਰ ਜਦੋਂ ਰੋਟੀ ਨਹੀਂ ਖਾਧੀ, ਭੁੱਖ ਹੀ ਲੱਗਣੀ ਆ।
ਚਲੋ ਭੁੱਖ ਤੇ ਭੁੱਖ ਨਾਲ ਫੋਨ ਵੀ ਚਾਰਜ ਲਾ ਲਿਆ ਤੇ ਮੁੜ ਕੇ ਬਹੁਤ ਲੋੜ ਪੈਣੀ ਆ।
ਸਾਰੇ ਥਾਂ ਉਠਾਈਦਾ ਏ।
ਇਹ ਤਾਂ ਹੈ। ਤੇ ਟਾਈਮ ਹੋ ਗਿਆ ਜੀ ਆਪਣਾ ਰਾਈਟ ਨਾਓ 3:15 ਤੇ 4 ਵਜੇ ਆਪਣੀ ਟ੍ਰੇਨ ਵਾ।
ਰਾਈਟ।
ਤੇ ਹੁਣ ਚਲੋ ਖਾਣੇ ਅਰਮਾਨ ਨਾਲ।
8 ਵਜੇ, 8:30 ਪਹੁੰਚ ਜਾਣਾ ਆਪਾਂ।
ਤੇ ਬਾਕੀ ਤੁਹਾਨੂੰ ਨਾਲੇ ਨਾਲ ਕਰਦੇ ਅਪਡੇਟ। ਉਹ ਤੇ ਫਾਈਨਲੀ ਆਪਣੇ ਨਾਨ ਆ ਗਏ ਆ, ਬੜੀ ਭੁੱਖ ਲੱਗੀ ਓਏ ਹੋਏ ਹੋਏ। ਤੇ ਨਾਨ ਗਾਹ ਕਰਦੇ ਕੰਮ।
ਖਾ ਕੇ ਕਰਦੇ ਹੁਣ।
ਉਹ ਤੇ ਮੇਰੇ ਸਟੇਸ਼ਨ ਤੇ ਆ ਕੇ ਬਹਿ ਗਏ ਆ ਤੇ ਉਡੀਕਣ ਦੇ ਜੀ 3:30 ਵਜੇ ਸਟਾਰਟ ਦਾ ਤੇ ਟ੍ਰੇਨ ਵਾ। ਤੇ ਉਸਤਾਦ ਜੀ ਨਹੀਂ ਬੈਠੇ ਨੇ, ਉਸਤਾਦ ਜੀ ਤੇ ਸਾਰੇ ਬੈਠੇ ਆਪਣੇ।
ਹਾਂਜੀ।
ਸਾਰੇ ਬੈਠੇ ਆ ਜੀ। ਹੁਣ ਟ੍ਰੇਨ ਦੀ ਵੇਟ ਹੋਣ ਡਈ ਆ, ਹੁਣ ਵੇਖੋ ਟ੍ਰੇਨ ਕਦੋਂ ਆਉਂਦੀ, ਫਿਰ ਚੱਲਦੇ ਆ।
ਐਮੀ ਓਏ, ਪਰ ਇੱਕ ਗੱਲ ਹੈਗੀ ਓ।
ਉਹ ਤੇ ਕਹਿੰਦੇ ਮਿੱਤਰੋ ਟ੍ਰੇਨ 'ਚ ਬਹਿ ਗਏ ਆ ਜੀ ਤੇ ਹੁਣ ਚੱਲਦੇ ਆ। ਮੈਂ ਕਿਹਾ ਉਹ ਬਹਿ ਗਏ, ਬੈਠੇ ਜੇ ਵੈਸਟ ਐਡਵੈਂਚਰ ਬ్రో ਪੂਰਾ ਉਹ ਇਹ ਬਾਕੀ ਬੈਠੇ, ਬਾਕੀ ਪਿੱਛੇ ਆ ਆਪਣੇ ਹੋਰ ਉਹ ਅੱਧੇ ਬਾਰੀ ਚ ਖਲੋਤੇ, ਅੱਧੀ ਉਹ ਬੈਠੇ ਭਾਈ ਸਿਪਾਹੀ ਜਿੱਤਰ ਜੀ ਤੇ ਬੈਠੇ ਆ, ਬਾਕੀ ਚੱਲਦੇ ਆ। ਬਾਕੀ ਆ ਜੁੱਟ ਮਿਲੇ ਆ ਆਪਾਂ ਨੂੰ। ਹੇ ਮਿੱਤਰੋ, ਬੰਦੇ ਵੱਧ ਹੋਣ ਦੇ ਕਾਰਨ ਆਪਾਂ ਬਿਸਕੁਟ ਲਗਾ ਲਗਾ ਕੇ ਖਾਂਦੇ ਆ, ਪੂਰੇ ਗਿੱਲੇ ਆ ਤੇ ਬੰਦੇ ਵੀ ਓਨੇ ਆ ਆਪਾਂ ਜਿੰਨੇ ਉੱਤੇ ਬੈਠੇ ਆ। ਬਾਕੀ ਅੱਧੇ ਬੰਦੇ ਉਹ ਆ ਤੇ ਅੱਧੇ ਪਿੱਛੇ ਖਲੋਤੇ ਆ ਆਪਣੇ। ਕੋਈ ਨੀ, ਹਾਂਜੀ ਕੱਢੋ ਫਿਰ ਹੌਲੀ ਹੌਲੀ ਖਾ ਲਈਏ। ਮੈਂ ਦਾਦੀ ਬਿਸਕੁਟ ਖਾਣ ਲੱਗੇ ਆ। ਅੱਛਾ, ਮਰ ਗਿਆ ਹੀ ਆਪਣੇ ਵਾਰੀ ਆਇਆ ਤੇ ਮਤਲਬ ਥੱਲੇ ਉੱਤੇ ਕੋਟੀਆਂ ਪਾਈਆਂ ਨੇ, ਉੱਤੇ ਪੱਖੇ ਲਾਏ ਆ।
6.5 hours later.
ਲਓ ਤੇ ਮਿੱਤਰੋ, ਫਾਈਨਲੀ ਸਟੇਸ਼ਨ ਆਉਣ ਦੀ ਸੰਭਾਵਨਾ ਵਾ, ਕਿਉਂਕਿ 9 ਵਜੇ ਕਹਿੰਦੇ ਕਹਿੰਦੇ 10 ਗਿਆ, 10:30 ਵਜੇ ਆਤੇ ਆ ਤੇ ਖਲੋਤੇ ਆਪਣੇ ਬੰਦੇ ਸਾਰੇ। ਇੱਕ ਉੱਤੇ ਬੈਠਾ, ਇੱਕ ਲੰਗੂਰ ਉੱਤੇ ਬੈਠਾ ਆਪਣਾ। ਇਹ ਲੰਗੂਰ ਆਪਣਾ ਭਾਈ ਤੁਹਾਨੂੰ ਪਤਾ ਉੱਤੇ ਰਹਿੰਦਾ। ਬਾਕੀ ਖਲੋਤੇ ਆਪਣੇ ਲੈਂਸਰ। ਭਾਈ ਸਾਹਿਬ ਰਜਿੰਦਰ ਜੀ ਪਹੁੰਚੇ ਵਾਲੇ, ਪਹੁੰਚ ਗਏ ਫਾਈਨਲੀ ਫਾਈਨਲੀ।
2 hours later.
ਤਾਂ ਫਾਈਨਲ ਮਿੱਤਰੋ, ਸਰਹੰਦ ਪਹੁੰਚ ਚੁੱਕੇ ਆ ਤੇ ਆਪਣੇ ਜਥਾ ਮਿਲ ਗਿਆ। ਬਾਬੇ ਬੜੀ ਵਾਕਈ ਆ ਗਏ। ਬਾਕੀ ਸਾਰੇ ਆਪਣਾ ਜਥਾ ਹੋ ਗਿਆ। ਹੋਰ ਹੋਰ ਬਹੁਤ ਜ਼ਿਆਦਾ ਧੁੰਦ ਪੈ ਗਈ ਯਾਰ। ਇੱਕ ਵਾਰੀ ਬੰਦੇ ਦੀ ਗਿਣਤੀ ਮਾਰ ਲਈ ਯਾਰ। ਤੇ ਬਾਕੀ ਸੰਗਤ ਆਈ ਜਾਂਦੀ ਆ ਤੇ ਚਲੋ ਚੱਲਦੇ ਆ ਹੁਣ ਤੁਹਾਨੂੰ ਜਾ ਕੇ ਰਾਹ ਫਿਰ ਮਿਲਦੇ ਆ। ਤੇ ਮਤਲਬ ਲੰਗਰ ਖਾਵਾਂਗੇ, ਲੰਗਰ ਆ ਜੀ।
ਆਜੋ ਆਜੋ, ਤੁਰੇ ਚਲੋ, ਤੁਰੇ ਚਲੋ।
ਤੇ ਮਿੱਤਰੋ, ਇੱਧਰ ਤਰ੍ਹਾਂ ਦਾ ਇੱਥੇ ਲੰਗਰ ਲੱਗੇ ਆ। ਬਾਕੀ ਧੁੰਦ ਤੁਸੀਂ ਵੇਖ ਹੀ ਸਕਦੇ ਕਿੰਨੀ ਪੈ ਗਈ ਆ। ਬਾਕੀ ਆਪਣੇ ਜਾਣ ਡੇ ਆ ਜੀ ਜਥੇ ਦੇ ਸਾਰੇ ਮੈਂਬਰ। ਭਾਈ ਸਾਹਿਬ, ਭਾਈ ਰਜਿੰਦਰ ਜੀ ਹਾਲ। ਤੇ ਚਲੋ ਹੁਣ ਚੱਲਦੇ ਆ, ਤੁਹਾਨੂੰ ਜਾ ਕੇ ਮਿਲਦੇ ਆ।
2 hours later.
ਲਓ ਤੇ ਮਿੱਤਰੋ, ਗੁਰਦੁਆਰਾ ਸਾਹਿਬ ਐਂਟਰੀ ਕਰ ਗਏ ਆ ਜੀ। ਬਾਕੀ ਸੰਗਤ ਤੁਸੀਂ ਵੇਖ ਸਕਦੇ ਜੀ।
5 minutes later.
ਲਓ ਤੇ ਫਾਈਨਲ ਆਪਾਂ ਆਪਣੀ ਟਰਾਲੀ ਲੈ ਕੇ ਪਹੁੰਚ ਗਏ ਆ ਜੀ। ਟੈਂਕ ਬੋਰ ਵਾਲਿਆਂ ਦੀ ਟਰਾਲੀਆਂ ਉੱਥੇ ਪਹੁੰਚ ਗਏ ਆ ਤੇ ਬਾਕੀ ਵੀਰ ਹੁਣੀ ਆਪਣੇ ਮਿਲ ਗਏ ਆ। ਕਿੱਥੇ ਗਏ ਭਾਈ ਸ਼ੇ ਭਾਈ ਰਮਨ ਜੀ? ਬਾਕੀ ਮਿਲ ਗਏ ਨੇ ਭਾਈ ਹੁਣੀ।
ਕੀ ਹਾਲ ਚਾਲ ਜੀ? ਠੀਕ ਠਾਕ ਜੀ।
ਪ੍ਰਬੰਧ ਆਪਣਾ ਭਾਈ ਸ਼ਾ ਭਾਈ ਮਾੜੀ ਜੀ।
ਹੋਰ ਜੀ, ਦੇਰ ਬਾਅਦ ਪਹੁੰਚੇ ਤੁਸੀਂ।
ਜੋ ਕਿ ਦੁੱਧ ਦੀ ਸੇਵਾ ਚੱਲੀ। ਹੋਰ ਭਰਾ ਭਾਜੀ 10 ਵਜੇ ਤੁਰੇ ਤੇ 10 ਵਜੇ ਪਹੁੰਚੇ ਆ।
22 ਤਰੀਕ ਦਾ ਡਿੱਕਣ ਦੇ ਤੁਹਾਨੂੰ।
ਚਲੋ ਆ ਗਏ ਤੇ ਦੁੱਧ ਦੀ ਜਗ੍ਹਾ ਭਾਈ ਹੁਣੀ ਜੋਰਾ ਸ਼ੋਰਾ ਚੱਲਣ ਦੀ। ਬਾਕੀ ਤੁਹਾਨੂੰ ਦਿਖਾਉਂਦੇ ਆ ਗਾੜੀ ਤੇ ਚੱਲਣ ਡਿਆ ਤੇ ਬਾਕੀ ਸੇਵਾਦਾਰ ਸੁੱਤੇ ਨੇ ਅਜੇ। ਤੇ ਚਲੋ ਮਿਲਦੇ ਆ ਹੁਣ ਥੋੜਾ ਬਹੁਤੇ ਫਰੈਸ਼ ਫਰੁਸ਼ ਹੋ ਗਏ ਤੇ ਫਿਰ ਤੁਹਾਨੂੰ ਮਿਲਦੇ ਆ। ਉਹਦੇ ਜੋੜੇ ਘਰ ਆਪਾਂ ਜੋੜੇ ਜਮ੍ਹਾਂ ਕਰਾ ਕੇ ਤੇ ਹੁਣ ਸਾਰੇ ਹੁਣ ਚੱਲੇ ਆ ਜੀ, ਦਰਸ਼ਨ ਕਰਦੇ ਆ। ਇੱਕ ਗੁਰਦੁਆਰਾ ਸਾਹਿਬ ਆ ਵਾ, ਇੱਕ ਸ਼ਾਇਦ ਇੱਧਰ ਵਾ, ਬਾਕੀ ਦੇਖਦੇ ਆ। ਮੈਂ ਵੀ ਕੋਈ ਫਸਟ ਟਾਈਮ ਆਇਆ ਕਰਦੇ। ਬਾਕੀ ਸੰਗਤ ਤੁਸੀਂ ਵੇਖ ਸਕਦੇ ਜੀ।
ਆਜੋ ਵਾਹਿਗੁਰੂ ਜੀ।
ਵੇਖੋ ਬਾਬਾ ਜੀ, ਬੁਰਜ ਲਈ ਲੈਣ, ਠੰਡੇ ਬੁਰਜ ਲਈ ਦਰਸ਼ਨ ਕਰ ਲਈ ਲੈਣ। ਉਹ ਉੱਪਰੋਂ ਪਰੇ ਉਹਦੀ ਵੜ ਕੇ ਫੇਰ ਆ ਸੱਤ ਅੱਠ ਵੜ। ਤੇ ਹੁਣ ਚਲੋ ਲੱਗਦੇ ਆ ਲਾਈਨ 'ਚ। ਬਾਕੀ 12 1 ਵੱਜ ਗਿਆ ਤੇ ਚਲੋ ਮਿਲਦੇ ਆ।
6.5 hours later.
ਉਹਦੇ ਟੈਂਕ ਬੋਰ ਵਾਲੇ ਵੀਰਾਂ ਦਾ ਲੰਗਰ ਲਾਇਆ ਤੇ ਚਾਹ ਦੇ ਪਿਆਲੇ ਤਿਆਰ ਹੋਣ ਡੇ ਆ ਤੇ ਬੈਠੇ ਆ ਬਾਕੀ। ਤੇ ਬਾਕੀ ਬਾਹਰ ਚੱਲਣ ਡਿਆ ਲੰਗਰ, ਚੱਲਣ ਡਿਆ ਜੀ ਲੰਗਰ।
ਚਾਹ ਛਕ ਕੇ ਵਾਹਿਗੁਰੂ ਜੀ, ਚਾਹ ਛਕ ਕੇ ਵਾਹਿਗੁਰੂ ਜੀ, ਚਾਹ ਛਕ ਕੇ ਵਾਹਿਗੁਰੂ ਜੀ, ਚਾਹ ਛਕ ਕੇ ਵਾਹਿਗੁਰੂ ਜੀ।
ਚਾਹ ਵਾਹਿਗੁਰੂ, ਚਾਹ ਦੇ ਕੱਪੇ ਛਕ ਕੇ ਵਾਹਿਗੁਰੂ, ਚਾਹ ਦੇ ਕੱਪੇ ਛਕ ਕੇ ਜੀ।
ਗਰਮਾ ਗਰਮ ਚਾਹ ਵਾਹਿਗੁਰੂ।
ਚਾਹ ਛਕ ਕੇ ਵਾਹਿਗੁਰੂ, ਚਾਹ ਦੇ ਕੱਪੇ
ਚਾਹ ਛਕ ਕੇ ਵਾਹਿਗੁਰੂ ਜੀ, ਚਾਹ ਛਕ ਕੇ ਵਾਹਿਗੁਰੂ ਜੀ। ਨਾਲ ਨਾਲ ਨਗਰ ਕੀਰਤਨ ਜਾਣ ਡਿਆ, ਨਗਰ ਕੀਰਤਨ ਜੀ ਆਉਣ। ਚਾਹ ਵਾਹਿਗੁਰੂ, ਚਾਹ ਵਾਹਿਗੁਰੂ, ਚਾਹ ਗਰਮਾ ਗਰਮ ਚਾਹ ਵਾਹਿਗੁਰੂ।
ਛਕ ਕੇ ਵਾਹਿਗੁਰੂ ਜੀ।
ਆ ਜਾਓ ਵਾਹਿਗੁਰੂ ਜੀ, ਚਾਹ ਬਿਸਕਟ ਛਕ ਕੇ ਵਾਹਿਗੁਰੂ ਜੀ, ਚਾਹ ਬਿਸਕਟ ਛਕ ਕੇ।
5 minutes later. 5 minutes later. 2 hours later.
Ram Waheguru.
Satnam Waheguru, Satnam Waheguru.
Satnam Waheguru, Satnam Waheguru.
Satnam Waheguru, Satnam
ਉਹ ਦਰਸ਼ਨ ਕਰਕੇ ਆ ਕੇ ਬਾਬੇ ਦਾ ਬਾਜ ਵੀ ਫਿਰਨ ਡਿਆ ਉੱਪਰ, ਬਾਜ ਵੀ ਡਿਆ।
ਠੰਡੇ ਬੁਰਜ ਚ ਮਾਂ ਸਾਡੀ ਬੈਠੀ ਐ, ਦੇਖ ਸਮਾਧੀ ਲਾਈ। ਫਤਿਹਗੜ੍ਹ ਸਾਹਿਬ ਦੀ ਧਰਤੀ ਨਾ ਕਿਤੇ ਹੋਰ ਦੁਨੀਆ ਉੱਤੇ ਥਿਆਈ। ਨਿੱਕੀ ਉਮਰ।
ਇੱਥੇ ਪੇਂਟਿੰਗਾਂ ਬਣਾਈਆਂ, ਬਹੁਤੇ ਘੈਂਟ ਪੇਂਟਿੰਗਾਂ, ਚੈੱਕ ਕਰੋ। ਲਓ ਤੇ ਮਿੱਤਰੋ, ਵਾਪਸੀ ਕਰ ਲਈ ਹੈ ਜੀ ਆਪਾਂ ਘਰ ਵੱਲ ਨੂੰ।
2 hours later.
ਇਹ ਹੈ ਜੀ ਟੋਡਰਮਲ ਦੀ ਹਵੇਲੀ। ਵੇਖ ਸਕਦੇ ਬੜੀ ਸੰਗਤ ਆਈ ਆ ਵੇਖਣ ਨੂੰ। ਤੇ ਆ ਜੀ ਹਵੇਲੀ ਕਿੰਨੀ ਨੀਵੀਂ ਵੀ ਆ।
ਇੰਨੀ ਨੀਵੀਂ ਸੀ ਕਿ ਭਰਤਾ ਭੁਰਤਾ ਪੈ ਜਾਏਗਾ ਹੈ, ਇੰਨੀ ਨੀਵੀਂ ਸੀ ਕਿ ਭਰਤਾ ਭੁਰਤਾ ਪੈ ਜਾਏਗਾ।
5 minutes later.
ਉਹ ਤੇ ਹਵੇਲੀ ਦੇ ਅੰਦਰ ਆ ਗਏ ਆਪਾਂ। ਇਹ ਵੀ ਹੈ ਯਾਰ ਛੋਟੀ ਜਿਹੀ, ਬਾਕੀ ਅੰਡਰਗਰਾਉਂਡ ਆ। ਛੋਟੇ ਛੋਟੇ ਕਮਰੇ।
ਦੁਨੀਆ ਦਾ ਨੁਕਸਾਨ।
ਵਾਕਈ ਲੰਮੀ ਦੁਨੀਆ ਦਾ ਨੁਕਸਾਨ ਜਿਹੜਾ ਪਰਫੈਕਟ। ਇਧਰੋਂ ਵੀ ਚਲੀਏ ਉੱਪਰ, ਆਓ ਧਿਆਨ ਨਾਲ।
ਜਿੰਨੇ ਜੋਗੇ ਸੀ ਉਹਨਾਂ ਨੇ ਮਜਬੂਰੀ ਪੂਰੀ ਕੀਤੀ ਆ।
2 hours later.
ਬੈਠੇ ਆ ਉਰ ਝੂਟੇ ਮਾਟੇ ਬੜੇ ਆਉਂਦੇ, ਬਾਕੀ ਸੁੱਤੇ ਆ ਵੀਰ ਹੋਣੀ। ਤੇ ਇੱਧਰ ਭਾਈ ਭਾਈ ਜਸ਼ਨ ਜੀ ਬੈਠੇ ਆ ਤੇ ਬਾਕੀ ਪਹੁੰਚ ਗਏ ਆ।